ਸਤਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵ, ਡੁਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਪਿਤਰ ਵਗੈ ਖਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰ ਹਜੂਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ। ਬੜੇ ਹੀ ਭਾਗ ਹਨ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਅਨੰਦ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਕਿਰਪਾ ਕਰਦੇ ਨੇ। ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ, ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਜੋ ਇਸ ਤੋਂ ਪਿਛਲੀ ਪੌੜੀ ਹੈ ਤੇਈਵੀਂ ਪੌੜੀ, ਉਹਦੇ ਅੰਦਰ ਸਤਿਗੁਰੂ ਕਹਿੰਦੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਹੜੀ ਬਾਣੀਆਂ ਸਿਰ ਬਾਣੀ ਹੈ, ਜਿਹੜੀ ਸਭ ਤੋਂ ਸਿਰਮੌਰ ਬਾਣੀ ਹੈ, ਜਿਹੜੀ ਧੁਰ ਦੀ ਬਾਣੀ ਹੈ, ਆਓ ਆਪਾਂ ਰਲ ਮਿਲ ਕੇ ਉਸ ਨੂੰ ਪੜ੍ਹੀਏ, ਉਸ ਨੂੰ ਵਿਚਾਰੀਏ, ਰਲ ਮਿਲ ਕੇ ਆਪਾਂ ਲੋਕ ਸੁਖੀਆ ਪਰਲੋਕ ਸੁਹੇਲਾ ਕਰੀਏ। ਹੁਣ ਅਗਲੀ ਚੌਵੀਵੀਂ ਪੌੜੀ ਹੈ, ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ। ਸਤਿਗੁਰੂ ਤੋਂ ਬਿਨਾਂ, ਗੁਰੂ ਦੇ ਆਸੇ ਤੋਂ ਬਿਨਾਂ ਜਿਤਨੀ ਵੀ ਬਾਣੀ ਹੈ ਜਗਤ ਤੇ, ਮੰਨ ਲਓ ਜਿਤਨੇ ਵੀ ਗ੍ਰੰਥ ਨੇ, ਜਿਹੜੇ ਤਾਂ ਰੱਬ ਦੇ ਨਾਲ ਜੋੜਦੇ ਨੇ, ਭੇਦ ਭਾਵ ਦਾ, ਜਾਤ ਪਾਤ ਨੂੰ ਖਤਮ ਕਰਦੇ ਨੇ, ਉਹ ਤਾਂ ਸੱਚੀ ਹੈ। ਜਿਹੜੀ ਇਨਸਾਨਾਂ ਦੇ ਵਿੱਚ ਵੰਡੀਆਂ ਪਾਉਂਦੀ ਪਈ ਹੈ, ਕਿਉਂਕਿ ਪੀਰਾਂ ਦੇ ਗੁਰੂਆਂ ਦੇ ਅਲਫਾਜ਼ ਨੇ, ਗ੍ਰੰਥਾਂ ਦੇ ਵਿੱਚ ਸਾਂਭੇ ਹੋਏ ਨੇ, ਇਹ ਬਾਣੀ ਹੈ। ਜੋ ਉਹਨਾਂ ਨੇ ਬੋਲੇ ਆ, ਅੱਗੇ ਉਹਨਾਂ ਨੂੰ ਕਲਮਬੰਦ ਕੀਤਾ ਗਿਆ।
ਭਾਵੇਂ ਹਜ਼ਾਰਾਂ ਵਰ੍ਹਿਆਂ ਦਾ ਜ਼ਿਕਰ ਹੈ, ਕੁਰਾਨ ਸ਼ਰੀਫ ਮੁਹੰਮਦ ਸਾਹਿਬ ਤੋਂ ਹਜ਼ਾਰਾਂ ਵਰ੍ਹੇ ਬਾਅਦ ਲਿਖਿਆ ਗਿਆ। ਗੀਤਾ ਰਮਾਇਣ ਦਾ ਜਿਹੜਾ ਜ਼ਿਕਰ ਹੈ, ਤਕਰੀਬਨ ਮੈਦਾਨੇ ਜੰਗ ਦੇ ਵਿੱਚ ਗੀਤਾ ਲਿਖੀ ਗਈ ਹੈ। ਉਹ ਤੋਂ ਬਾਅਦ ਕਿਹਾ ਜਿਹੜਾ ਸੰਦੇਸ਼ ਉਪਦੇਸ਼ ਹੈ ਮੈਦਾਨੇ ਜੰਗ ਦੇ ਵਿੱਚ ਕ੍ਰਿਸ਼ਨ ਜੀ ਅਰਜਨ ਨੂੰ ਦੇ ਰਹੇ ਨੇ, ਉਧਰ ਜੰਗ ਹੋ ਰਹੀ ਹੈ, ਸ਼ੁਰੂ ਹੋਈ ਹੈ, ਉਹ ਜਿਤਨੇ ਉਹ ਬੋਲ ਨੇ ਉਹ ਬਾਅਦ ਦੇ ਵਿੱਚ ਲਿਖੇ ਗਏ। ਸਿਰਫ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਜਿਹੜੇ ਹੱਥੀਂ ਲਿਖੇ ਨੇ ਗੁਰੂਆਂ ਨੇ। ਤਾਂ ਹੁਣ ਇਹੀ ਸਤਿਗੁਰੂ ਸਾਨੂੰ ਕਿਰਪਾ ਕਰਦੇ ਨੇ ਕਿ ਗੁਰੂ ਤੋਂ ਬਿਨਾਂ ਜਿਤਨੀ ਵੀ ਬਾਣੀ ਹੈ ਨਾ ਜਗਤ ਦੇ, ਸਾਰੀ ਕੱਚੀ ਹੈ, ਜਿਹੜੇ ਰੱਬ ਤੋਂ ਉਲਟ ਹੈ। ਰੱਬ ਦਾ ਗਿਆਨ ਇੱਕ ਹੈ, ਰੱਬ ਨੇ ਜੋ ਇਹ ਦੁਨੀਆ ਬਣਾਈ ਹੈ ਇਹ ਰੱਬ ਦਾ ਇੱਕ ਪਿਆਰ ਮੁਹੱਬਤ ਹੈ। ਰੱਬ ਦੀ ਮੁਹੱਬਤ, ਰੱਬ ਦੀ ਖੇਲ ਜਿਹੜੀ ਹੈ ਉਹ ਝੂਠੀ ਨਹੀਂ ਹੋ ਸਕਦੀ। ਇਨਸਾਨ ਝੂਠਾ ਹੋਇਆ, ਇਹਦੇ ਬੋਲ ਝੂਠੇ ਹੋਏ ਨੇ, ਇਹਦੀ ਜ਼ਬਾਨ ਝੂਠੀ ਹੋਈ ਹੈ, ਹਾਲਾਂਕਿ ਇੱਥੋਂ ਤੱਕ ਕਿ ਇਹਦਾ ਜਬਨ ਜੀਵਨ ਵੀ, ਇਹਨੇ ਆਪਣਾ ਜਨਮ ਵੀ ਝੂਠਾ ਹੀ ਬਣਾ ਲਿਆ। ਤਾਂ ਸਤਿਗੁਰੂ ਕਹਿੰਦੇ ਨੇ ਕੱਚੀ ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਪਹਿਲੀ ਦਫਾ ਕਿਹਾ, ਦੂਜੀ ਦਫਾ ਫਿਰ ਉਸੇ ਗੱਲ ਨੂੰ ਦੁਹਰਾ ਰਹੇ ਨੇ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਜੇ ਨਹੀਂ ਸੁਣਿਆ ਮਿੱਤਰ ਪਿਆਰਿਆ ਦੁਬਾਰਾ ਸੁਣ ਲੈ, ਕੱਚੀ ਤਾਂ ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ, ਗੁਰੂ ਤੋਂ ਬਿਨਾਂ ਤੇਰਾ ਪੜ੍ਹਿਆ ਹੋਇਆ ਤੇਰਾ ਗਾਇਆ ਹੋਇਆ ਕੱਚਾ ਹੈ। ਜੋ ਕੁਝ ਤੂੰ ਕਰਦਾ ਪਿਆ ਮਿੱਤਰ ਪਿਆਰਿਆ ਤੇਰਾ ਕੱਚਾ ਹੈ, ਕਿਉਂਕਿ ਗੁਰੂ ਦੇ ਆਸੇ ਦੇ ਗੁਰੂ ਦੇ ਅਨੁਕੂਲ ਨਹੀਂ ਚੱਲਦਾ ਤੂੰ। ਤਾਂ ਸਤਿਗੁਰੂ ਕਹਿੰਦੇ ਨੇ ਕਿ ਕਹਿੰਦੇ ਕੱਚੇ ਸੁਣਦੇ ਕੱਚੇ ਕੱਚੀ ਆਖ ਵਖਾਣੀ। ਹੁਣ ਜਿਹੜੀ ਇੱਦਾਂ ਦੀ ਬਾਣੀ ਹੈ, ਕਹਿਣ ਵਾਲੇ ਵੀ ਕੱਚੇ ਨੇ, ਜਿਹੜੇ ਉਹਨੂੰ ਸੁਣਦੇ ਨੇ ਉਹ ਵੀ ਕੱਚੇ ਨੇ। ਕੱਚੀ ਆਖ ਵਖਾਣੀ, ਵਖਾਣੀ ਦਾ ਭਾਵ ਜਿਹੜੇ ਤਕਰੀਬਨ ਦੋਵੇਂ ਆ ਗਏ, ਸੁਣਨ ਵਾਲੇ ਕਹਿਣ ਵਾਲੇ, ਜਿਹੜੇ ਅਧਿਐਨ ਕਰਨ ਵਾਲੇ ਨੇ। ਇੱਕ ਬਾਣੀ ਕੱਚੀ ਹੈ, ਜਿਹੜਾ ਬਾਣੀ ਕੱਚੀ ਦੇ ਆਸੇ ਦੇ ਅਨੁਸਾਰ ਚੱਲਦਾ ਤਾਂ ਲਾਜ਼ਮੀ ਹੈ ਅੱਜ ਡੁੱਬਿਆ ਕੱਲ੍ਹ ਡੁੱਬਿਆ, ਉਹਨੇ ਡੁੱਬਣਾ ਜ਼ਰੂਰ ਹੈ। ਗੁਰਬਾਣੀ ਤਾਂ ਤਾਰਦੀ ਹੈ, ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ ਡੁੱਬਦੇ ਪੱਥਰ ਤਾਰੇ। ਜੇ ਤਾਂ ਪੱਥਰਾਂ ਨੂੰ ਤਾਰਦੀ ਪਈ ਹੈ ਬਾਣੀ, ਡੁੱਬਦਿਆਂ ਹੋਇਆਂ ਪੱਥਰਾਂ ਨੂੰ ਤਾਰਿਆ, ਇਨਸਾਨਾਂ ਦੀ ਗੱਲ ਹੈ, ਡੁੱਬਦਿਆਂ ਹੋਇਆਂ ਨੂੰ ਤਾਰਿਆ। ਜਿਹੜੇ ਅੱਤ ਦੇ ਕਠੋਰ, ਅੱਤ ਦੇ ਜਿਹੜੇ ਵਿਕਾਰੀ ਸੀ, ਉਹਨਾਂ ਨੂੰ ਗੁਰਬਾਣੀ ਨੇ ਤਾਰਿਆ ਹੈ। ਤਾਂ ਸਤਿਗੁਰੂ ਕਹਿੰਦੇ ਨੇ ਕਿ ਹਰ ਹਰ ਨਿਤ ਕਰਹਿ ਰਸਨਾ, ਕਹਿਆ ਕਛੂ ਨਾ ਜਾਣੀ। ਆਪਣੀ ਰਸਨਾ ਤੋਂ, ਆਪਣੀ ਜੀਭ ਤੋਂ ਉਸ ਰੱਬ ਦਾ ਨਾਮ ਜਪ, ਜਿਹੜੀ ਕਹਿਆ ਕਛੂ ਨਾ ਜਾਣੀ ਅਤੇ ਜਿਹਦੀ ਜੋ ਕੁਝ ਤੂੰ ਬਿਆਨ ਕਰੇਗਾ ਰੱਬ ਦੇ ਪਰਥਾਏ, ਰੱਬ ਦੇ ਗਿਆਨ ਦੇ ਵਿੱਚ ਥੋੜ੍ਹਾ ਹੈ। ਜਿਤਨਾ ਤੂੰ ਅਧਿਐਨ ਕਰੇਗਾ, ਜਿਤਨਾ ਤੂੰ ਉਹਨੂੰ ਵਾਚੇਗਾ, ਲੱਭੇਗਾ, ਤਾਂ ਉਤਨਾ ਥੋੜ੍ਹਾ ਹੈ। ਐਦਾਂ ਦੀ ਸਤਿਗੁਰਾਂ ਦੀ ਬਾਣੀ ਜਿਹੜੀ ਕਹਿ ਕੇ ਤੇਰੀ ਜ਼ਬਾਨ ਦੇ ਵਿੱਚ ਕਬਰ ਹੋ ਜੇ, ਵੇਖ ਕੇ ਤੇਰੀ ਅੱਖਾਂ ਦੇ ਵਿੱਚ ਕਬਰ ਹੋ ਜੇ, ਉਹ ਬਾਣੀ ਨਹੀਂ, ਨਹੀਂ ਉਹ ਗਿਆਨ ਨਹੀਂ ਹੈ। ਉਹ ਤੇਰੀ ਸਮਝ ਹੋ ਸਕਦੀ ਹੈ ਕਿ ਮੈਂ ਬੋਲ ਲਏ ਨੇ, ਕਵਰ ਕਰ ਲਿਆ, ਮੈਂ ਸੁਣ ਲਿਆ, ਕਵਰ ਕਰ ਲਿਆ, ਮੈਂ ਵੇਖ ਲਿਆ, ਕਵਰ ਕਰ ਲਿਆ। ਬਾਣੀ ਤਾਂ ਕਹਿਆ ਕਛੂ ਨਾ ਜਾਣੀ। ਜੋ ਕੁਝ ਜਿਨ੍ਹਾਂ ਨੇ ਬਿਆਨ ਕੀਤਾ ਰੱਬ ਨੂੰ, ਜਰਰੇ ਜਰਰੇ ਦੇ ਵਿੱਚ ਜਿਨ੍ਹਾਂ ਨੇ ਰੱਬ ਨੂੰ ਪਾਇਆ, ਰੱਬ ਨੂੰ ਮਹਿਸੂਸ ਕੀਤਾ, ਤਾਂ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਕਹਿਆ ਕਛੂ ਨਾ ਜਾਣੀ। ਰੱਬ ਦੇ ਬਾਰੇ ਕਹਿੰਦੀ ਸੀ ਰਤਾ ਭਰੀ ਜਾਣ ਸਕਿਆ, ਇਹ ਤੋਂ ਅੱਗੇ ਵੀ ਰੱਬ ਹੈ। ਚਿੱਤ ਜਿਨ ਕਾ ਹਿਰ ਲਿਆ ਮਾਇਆ, ਬੋਲਣ ਪਏ ਰਬਾਣੀ। ਇੱਕ ਤਾਂ ਪੱਖ ਇਹ ਹੈ ਕਿ ਜਿਨ੍ਹਾਂ ਨੇ ਜਾਣ ਲਏ ਹੈ, ਉਹ ਹੁਣ ਕੱਚੀ ਬਾਣੀ ਨਹੀਂ ਗਾਉਂਦੇ, ਸੱਚੀ ਬਾਣੀ ਗਾਉਂਦੇ ਨੇ। ਕੱਚ ਹੁੰਦਾ ਜੋ ਅਸੀਂ ਝੂਠ ਬੋਲਦੇ ਹਾਂ, ਕੱਚ ਹੁੰਦਾ ਸਾਡਾ ਜੀਵਨ ਵੀ ਕੱਚ ਹੀ ਹੈ। ਇਹਨੇ ਪਤਾ ਨਹੀਂ ਕਦੋਂ ਥਿੜਕ ਜਾਣਾ, ਕਦੋਂ ਮੌਤ ਦਾ ਠੇਡਾ ਵੱਜਣਾ, ਇਹਨੇ ਮਿੱਟੀ ਨੇ ਮਿੱਟੀ ਦੀ ਢੇਰੀ ਉਹਦੀ ਹੋ ਜਾਣਾ। ਸੱਚ ਹੈ ਤਾਂ ਜਿਹੜੇ ਸਾਡੇ ਵਿਚਾਰ ਨੇ ਸੱਚ ਹੈ, ਜਿਹੜੇ ਸਾਡੇ ਕਰਮ ਨੇ। ਸਦੀਵੀ ਰਹਿ ਸਕਦੀ ਹੈ ਸਾਡੀ ਸੋਚ ਵਿਚਾਰ, ਸਦੀਵੀ ਰਹਿ ਸਕਦੇ ਨੇ ਸਾਡੇ ਕਰਮ। ਸਰੀਰ ਸਦੀਵੀ ਨਹੀਂ ਹੈ, ਇਹਦੇ ਕਰਕੇ ਸਾਡਾ ਸਰੀਰ ਕੱਚ ਹੈ। ਹੁਣ ਸਤਿਗੁਰੂ ਕਹਿੰਦੇ ਨੇ, ਕਹਿੰਦੇ ਕੱਚੇ, ਸੁਣਦੇ ਕੱਚੇ, ਕੱਚੀ ਅੱਖ ਵਖਾਣੀ। ਹੁਣ ਜਿਹੜਾ ਉੱਥੇ ਤੱਕ ਪਹੁੰਚੇ ਆ ਕਿ ਇਹ ਕੱਚ, ਬੋਲਣਾ ਵੀ ਕੱਚ ਹੈ, ਮੇਰਾ ਸੁਣਨਾ ਵੀ, ਜੋ ਕੁਝ ਕਰਨਾ ਹੈ ਮੇਰਾ ਕੱਚ ਹੈ। ਕੀ ਤੋਂ? ਰੱਬ ਤੋਂ ਬਾਝੋਂ। ਸਤਿਗੁਰੂ ਬਿਨਾਂ ਹੋਰ, ਸਤਿਗੁਰੂ ਤੋਂ ਬਿਨਾਂ ਜਿਤਨੀਆਂ ਹੋਰ ਨੇ, ਜੋ ਅਵਰ ਕਾਮ ਤੇਰੇ ਅਬ ਕਿਤੇ ਨਾ ਕਾਮ, ਅਵਰ ਕਾਮ ਤੇਰੇ, ਜਿਤਨੇ ਅਸੀਂ ਕੰਮ ਕਰਦੇ ਹਾਂ ਰੱਬ ਦੀ ਬਾਣੀ ਤੋਂ ਬਿਨਾਂ ਕਹਿੰਦੇ ਬਾਝੇ ਨੇ। ਅਤੇ ਚਿੱਤ ਜਿਨ ਕਾ ਹਰਿ ਲਿਆ ਮਾਲ ਮਾਇਆ, ਬੋਲਣ ਪਏ ਰਬਾਣੀ। ਹੁਣ ਜਿਨ੍ਹਾਂ ਦਾ ਮਾਇਆ ਦੇ ਵਿੱਚ ਚਿੱਤ ਲੱਗਿਆ ਰਹਿੰਦਾ, ਕਿਸੇ ਨੂੰ ਰੁਤਬੇ ਦਾ ਮਾਣ ਹੈ, ਕਿਸੇ ਨੂੰ ਮਾਇਆ ਦਾ ਮਾਣ ਹੈ, ਕਿਸੇ ਨੂੰ ਕਿਸੇ ਚੀਜ਼ ਦਾ ਮਾਣ ਹੈ, ਜਿਨ੍ਹਾਂ ਦਾ ਮਾਣ ਹੈ ਨਾ, ਬੋਲਣ ਪਏ ਰਬਾਣੀ। ਰਬਾਣੀ ਦਾ ਅਰਥ ਹੁੰਦਾ ਮੰਨ ਲਓ ਜ਼ਬਾਨੋਂ ਬੋਲਣਾ।
ਉਹ ਜ਼ਬਾਨੋਂ ਬੋਲਦੇ ਨੇ, ਜ਼ਬਾਨ ਦੇ ਉੱਤੇ ਹੈ ਬਰੇਨ, ਉਹਨਾਂ ਦੇ ਬਰੇਨ ਦਿਮਾਗ ਦੇ ਵਿੱਚ ਈਗੋ ਭਰੀ ਹੈ, ਹੰਕਾਰ ਭਰਿਆ ਹੈ, ਮਾਇਆ ਕਰਕੇ ਬੋਲਦੇ ਨੇ ਅਤੇ ਰੁਤਬਿਆਂ ਕਰਕੇ ਬੋਲਦੇ ਨੇ। ਥੋੜ੍ਹਾ ਨੀਚੇ ਦਿਲ ਤੱਕ ਪਹੁੰਚਣਗੇ, ਰੱਬ ਦਾ ਵਾਸਾ ਤਾਂ ਦਿਲ ਤੱਕ ਹੈ। ਰੱਬ ਜੀ ਤਾਂ ਹਿਰਦੇ ਦੇ ਘਟ ਘਟ ਕੇ, ਘਟ ਕਹਿੰਦੇ ਨੇ ਹਿਰਦੇ ਨੂੰ, ਹਿਰਦੇ ਦੇ ਵਿੱਚ ਵਸਦੇ ਨੇ। ਇਨਸਾਨ ਚੱਲਦਾ ਦਿਮਾਗ ਦੇ ਨਾਲ। ਗੁਰੂਦੁਆਰੇ ਗਿਆ ਤਾਂ ਦਿਮਾਗ ਦੇ ਨਾਲ, ਕਿਤੇ ਕੰਮ ਕਾਰ ਕਰਨਾ ਦਿਮਾਗ ਦੇ ਨਾਲ, ਗੁਰੂ ਦੇ ਆਸੇ ਤਾਂ ਚੱਲੇ ਹੀ ਨਹੀਂ। ਹੁਣ ਜਦੋਂ ਗੁਰੂ ਦੇ ਆਪਣੇ ਆਸੇ ਚੱਲਦਾ, ਕੱਚ ਬੋਲੇਗਾ, ਕੱਚ ਹੀ ਕਰੇਗਾ। ਗੁਰੂ ਨੇ ਸੱਚ ਦੇ ਨਾਲ ਜੁੜਨਾ, ਸੱਚ ਦੇ ਨਾਲ ਜੁੜਨਾ ਨਹੀਂ ਚਾਹੁੰਦਾ। ਅਤੇ ਫਿਰ ਜੋ ਕੁਝ ਕੀਤਾ ਜਾਂਦਾ ਬੋਲਣ ਪਏ ਰਵਾਣੀ, ਜੋ ਕੁਝ ਤੂੰ ਕੀਤਾ, ਜਾਪ ਕੀਤਾ, ਜਾਪ ਕਰਵਾਏ, ਦਾਨ ਪੁੰਨ ਕੀਤਾ, ਬੜੇ ਕੀਤੇ ਨੇ, ਅਤੇ ਸਾਰਾ ਰਵਾਣੀ ਗਿਆ, ਬੇਕਾਰ ਗਿਆ। ਕਿਉਂ? ਕਿਉਂਕਿ ਚਿੱਤ ਜਿਨ ਕਾ ਹਿਰ ਲਿਆ ਮਾਇਆ। ਇਹਦਾ ਚਿੱਤ ਤਾਂ ਹਿਰਿਆ ਪਿਆ ਮਾਇਆ ਨੇ, ਚਿੱਤ ਤਾਂ ਘੇਰਿਆ ਪਿਆ ਮਾਇਆ ਨੇ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਕਹਿ ਨਾਨਕ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਤੀਜੀ ਦਫਾ ਫਿਰ ਸਤਿਗੁਰੂ ਕਹਿੰਦੇ ਨੇ ਕਿ ਇੱਕ ਵਾਰ ਨਹੀਂ ਸੁਣਿਆ, ਦੂਜੀ ਵਾਰ, ਦੂਜੀ ਵਾਰ ਨਹੀਂ ਸੁਣਿਆ, ਤੀਜੀ ਵਾਰ ਕਹਿ ਨਾਨਕ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਸਤਿਗੁਰਾਂ ਤੋਂ ਬਿਨਾਂ ਜਿਤਨੀ ਹੋਰ ਹੈ ਉਹ ਬਾਣੀ ਕੱਚੀ ਹੈ। ਭਾਵ ਕਿ ਅਸੀਂ ਗੁਰੂ ਦੇ ਆਸੇ ਤੋਂ ਬਿਨਾਂ ਚੱਲਦੇ ਹਾਂ, ਕੱਚ ਹੈ। ਜੋ ਕੁਝ ਗੁਰੂ ਦੇ ਆਸੇ ਤੋਂ ਬਿਨਾਂ ਕਰਦੇ ਹਾਂ, ਕੱਚ ਹੈ। ਹੁਣ ਜਦੋਂ ਸਤਿਗੁਰਾਂ ਦੇ ਨਾਲ ਅਸੀਂ ਚੱਲਦੇ ਹਾਂ ਅਤੇ ਸਤਿਗੁਰੂ ਸਾਨੂੰ ਇਤਨਾ ਵਿਸ਼ਵਾਸ ਦਿੰਦੇ ਨੇ, ਤਾਤੀ ਬਉ ਨਾ ਲੱਗਈ ਪਾਰ ਬ੍ਰਹਮ ਸ਼ਰਣਾਈ। ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਆ ਕੇ ਤੱਤੀ ਵਾ ਵੀ ਸਾਨੂੰ ਲੱਗਣ ਨਹੀਂ ਦਿੰਦੇ। ਜਦੋਂ ਅਸੀਂ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਉਂਦੇ ਹਾਂ, ਫਿਰ ਕੱਚੇ ਕਿਵੇਂ ਹੋਏ? ਸਤਿਗੁਰੂ ਕਹਿੰਦੇ ਗੁਰੂ ਤੋਂ ਬਿਨਾਂ ਕੱਚ ਹੈ, ਗੁਰੂ ਤੋਂ ਬਿਨਾਂ ਇਹਨੇ ਝੂਠ ਬੋਲਣਾ, ਕੁਫਰ ਤੋਲਣਾ, ਗੁਰੂ ਤੋਂ ਬਿਨਾਂ ਹੀ ਇਹਨੇ ਜੋ ਮਾੜੇ ਕਰਮ ਕਰਨੇ ਨੇ। ਗੁਰੂ ਨੇ ਤੈਨੂੰ ਸਿੱਧਾ ਰਸਤਾ ਵਿਖਾਉਣਾ ਹੈ। ਸਤਿਗੁਰੂ ਕਹਿੰਦੇ ਨੇ ਕਿ ਸੱਚੇ ਮਾਰਗ ਚੱਲਦੇ ਹਾਂ, ਉਸਤਤ ਕਰੇ ਜਹਾਨ। ਜਦੋਂ ਸੱਚੇ ਮਾਰਗ 'ਤੇ ਚੱਲਦੇ ਹਾਂ, ਗੁਰੂ ਨੇ ਐਦਾਂ ਦਾ ਜ਼ਿੰਦਗੀ ਬਣਾ ਦੇਣੀ ਹੈ ਇਸ ਦੀ, ਇਹਨੂੰ ਕੋਈ ਜਾਣਦਾ ਨਹੀਂ ਹੈ, ਤਾਂ ਪੂਰੀ ਜਹਾਨ, ਪੂਰੀ ਦੁਨੀਆ ਫਿਰ ਉਸਤਤੀ ਕਰਦੀ ਹੈ। ਉਹਦਾ ਬੋਲਣ ਦਾ ਤਰੀਕਾ, ਚੱਲਣ ਦਾ ਤਰੀਕਾ, ਰਹਿਣ ਸਹਿਣ ਦਾ ਤਰੀਕਾ ਜਦੋਂ ਗੁਰੂਆਂ ਨੇ ਸਿਖਾਉਣਾ, ਹੱਸਣਾ, ਖੇਡਣਾ, ਬੋਲਣਾ, ਖਾਣਾ ਪੀਣਾ, ਹੱਸਣਾ, ਸੌਣਾ, ਵਿਸਰ ਗਿਆ ਹੈ ਮਰਣਾ। ਹੱਸੰਦਿਆਂ, ਖੇਲੰਦਿਆਂ, ਖਾਵੰਦਿਆਂ, ਪਹਿਨੰਦਿਆਂ ਵਿੱਚੇ ਹੋਵੇ ਮੁਕਤ। ਇਹਨਾਂ ਨੂੰ ਸੁਧਾਰ ਲੈਂਦਾ ਹੱਸੰਦਿਆਂ, ਖੇਲਣਾ ਕੁੱਦਣਾ, ਤਾਂ ਉਹ ਫਿਰ ਸਤਿਗੁਰਾਂ ਦੀ ਰਹਿਮਤ ਹੁੰਦੀ ਹੈ ਜਦੋਂ ਇਹ ਗੁਰੂ ਦੇ ਆਸੇ ਦੇ ਅਨੁਸਾਰ ਅਸੀਂ ਚੱਲਦੇ ਹਾਂ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।